ਦੀਵਾਲੀ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੰਨੀ ਲੈਸ ਤੇ ਤੁਸੀਂ ਪਟਾਕੇ ਦੇ ਰਹੇ ਹੋ?
ਭਾਜੀ, ਦੀਵਾਲੀ ਤੇ ਆਪਾਂ ਸਭ ਤੋਂ ਵੱਡਾ ਮੈਸੇਜ ਇਹ ਦੇਣਾ ਚਾਹੁੰਦੇ ਹੈਗੇ ਆ ਵੀ ਜਿਹੜੀ ਦੀਵਾਲੀ ਹੈਗੀ ਆ, ਖੁਸ਼ੀਆਂ ਭਰੀ, ਰੰਗ ਬਿਰੰਗੀ ਮਨਾਈ ਜਾਵੇ, ਠੀਕ ਆ। ਕਿਸੇ ਦਾ ਵੀ ਕੋਈ, ਪਹਿਲੀ ਗੱਲ ਤਾਂ ਮਾੜਾ ਨਾ ਕਰੀਏ, ਠੀਕ ਆ। ਸਭ ਤੋਂ ਗੱਲ ਨਸ਼ਿਆਂ ਤੋਂ ਦੂਰ ਰਹੀਏ, ਆਪਣੇ ਪਰਿਵਾਰ ਨਾਲ ਦੀਵਾਲੀ ਮਨਾਈਏ।
ਸਰ, ਜਿਹੜੀ ਪਟਾਕੇ ਦੀ ਦੁਕਾਨ ਹੈ, ਕਿਹੜੇ ਤਰ੍ਹਾਂ ਦੇ ਪਟਾਕੇ ਤੁਸੀਂ ਇੱਥੇ ਰੱਖੇ ਹੋਏ ਨੇ ਤੇ ਕੀ ਕਹੋਗੇ ਬੱਚਿਆਂ ਨੂੰ ਜਿਹੜੇ ਪਟਾਕੇ ਯੂਜ਼ ਕੀਤੇ ਜਾਣ?
ਹਾਂਜੀ। ਸਰ, ਇੱਥੇ ਹਰ ਤਰ੍ਹਾਂ ਦੇ ਪਟਾਕੇ ਰੱਖੇ ਗਏ ਨੇ। ਬੱਚਿਆਂ ਲਈ ਫੈਂਸੀ ਆਈਟਮਾਂ ਵਧੀਆ ਰੱਖੀਆਂ ਗਈਆਂ ਹੈਗੀਆਂ, ਜੋ ਬੱਚੇ ਪਸੰਦ ਕਰਦੇ ਹੈਗੇ ਆ। ਜਿਹੜੇ ਵੱਡੇ ਹੈਗੇ ਆ, ਉਹਨਾਂ ਲਈ ਉਸ ਤਰ੍ਹਾਂ ਦੀ ਆਈਟਮ ਰੱਖੀ ਗਈ ਹੈਗੀ ਆ।
ਤੇ ਕਿੰਨੀ ਲੈਸ ਤੇ ਦੇ ਰਹੇ ਹੋ? ਮਾਰਕੀਟ ਨਾਲੋਂ ਸਸਤੇ ਹੋਣਗੇ ਜਾਂ ਨਹੀਂ?
ਭਾਜੀ, ਮਾਰਕੀਟ ਨਾਲੋਂ ਸਾਡੇ ਰੇਟ ਸਭ ਤੋਂ ਘੱਟ ਨੇ ਜੀ। ਠੀਕ ਆ, ਮਾਰਕੀਟ 'ਚੋਂ ਰੇਟ ਘੱਟ ਹੈਗਾ ਤਾਂ ਹੀ ਅਗਲਾ ਮੰਡੀ 'ਚ ਗੇੜਾ ਮਾਰ ਕੇ ਇੱਥੇ ਸਾਡੇ ਕੋਲ ਪਟਾਕੇ ਲੈਣ ਆ ਰਿਹਾ ਹੈਗਾ।
ਕਿੰਨਾ ਕੁ ਰਿਸਪੌਂਸ ਮਿਲ ਰਿਹਾ ਜੀ ਤੁਹਾਨੂੰ?
ਭਾਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਪਰਮਾਤਮਾ ਦੀ ਪੂਰੀ ਕਿਰਪਾ, ਭਰਾਵਾਂ ਦਾ ਸਾਥ ਆ ਜੀ ਸਾਰਿਆਂ ਦਾ।
ਜੀ, ਕਿੰਨੇ ਨੰਬਰ ਸ਼ੋਪ ਹੈਗੀ ਹੈ ਔਰ ਕਿਹੜੀ ਜਗ੍ਹਾ ਹੈਗੀ ਹੈ?
ਆਪਣੀ ਭਾਜੀ ਹਰੀਓਮ ਕਰੈਕਰਸ ਦੇ ਨਾਮ ਤੇ 5 ਨੰਬਰ ਸ਼ਾਪ ਹੈ ਜੀ, 32 ਸੈਕਟਰ ਮੋਹਨੀ ਰਿਜ਼ੋਰਟ ਦੇ ਨਾਲ।
ਜੀ, ਠੀਕ।